ਤੱਕ ਮਾਰੀ ਕਿਹੜਾ ਪਿੰਡ ਹੈ ਕੀ ਗੱਲਬਾਤ ਹੋਈ ਹੈ ਪਿੰਡ ਮਸ਼ਰਾਲਾ ਕੀ ਗੱਲਬਾਤ ਹੋਈ ਹੈ ਗੱਲਬਾਤ ਇਹ ਕਿ ਸਾਡਾ ਪਲਾਟ ਹੈ ਕਈ ਮਕਾਨ ਬਣਾਇਦਾ ਸੀ ਤੇ ਨਾਲ ਖਾਲੀ ਪਲਾਟ ਸੀ ਉਥੇ ਅਸੀਂ ਆਪਣੇ ਪਲਾਟ ਦੇ ਵਿੱਚ ਕੰਦ ਕੱਢੇ ਕਰਦੇ ਸੀ ਕੰਦ ਕੱਢੇ ਕਰਦੇ ਤੇ ਦੂਸਰੇ ਨਾਲ ਜਿਹੜਾ ਸਾਡੇ ਚਾਚਾ ਦਾ ਮੁੰਡਾ ਸੀ ਉਹਨਾਂ ਦਾ ਨਾਲ ਪਲਾਟ ਸੀ ਉਹ ਸਾਨੂੰ ਕੰਦ ਕੱਢਣ ਤੋਂ ਉਹਨਾਂ ਰੋਕਦਾ ਸੀ ਰੋਕਦਾ ਸੀ ਤੇ ਇੱਕ ਮੇਰੇ ਪਤੀ ਕਾਸਲਾ ਵੀ ਹੋ ਗਏ ਰਹੀ ਪੁੱਛਣੇ ਕਾਸਲਾ ਵੀ ਸਾਨੂੰ ਦੇਖਦੇ ਰਹੀ ਕਿ ਤੁਸੀਂ ਨਿਸ਼ਾਨ ਨਹੀਂ ਲਾ ਕੇ ਤੇ ਨਹੀਂ ਤੇ ਤੁਸੀਂ ਕੱਢ ਸਕਦੇ ਹੋ ਆਪਣੀ ਕੰਦ ਉਹ ਇੱਕ ਡੇਢ ਮਹੀਨਾ ਪਹਿਲਾਂ ਦੀ ਗੱਲ ਆ। ਇਹ ਇਹਨਾਂ ਨੇ ਕੀ ਕੀਤਾ ਕਿ ਉੱਥੋਂ ਕੋਸ਼ਿਸ਼ ਕੁਝ ਕਰੇ ਕਰਦੇ ਹੀ ਉੱਥੇ ਤੋਂ ਬਿਜੇ ਕੁਮਾਰ ਆਇਆ। ਉਹਨੇ ਇਹਨਾਂ ਨੂੰ ਪਾੜ ਲਿਆ। ਪਾੜ ਕੇ ਤੇ ਇਹਨਾਂ ਦੇ ਆ ਛਾਤੀ ਤੇ ਵੀ ਬੈਠ ਗਿਆ ਤੇ ਦੱਤਰ ਮਾਰਿਆ ਪਿੱਠ ਤੇ ਕਈ ਮਾਰੀ ਜਨਾਨੀ ਉਹਦੀ ਨੇ। ਉਹ ਚਾਰਜ ਨਹੀਂ ਉਹ ਬਿਜੇ ਕੁਮਾਰ ਉਹਦੀ ਪਤਨੀ ਰਕੇਸ਼ ਕੁਮਾਰੀ ਔਰ ਅਕਸ਼ੇ ਕੁਮਾਰ ਦਾ ਬੇਟਾ ਬੇਟੀ ਆਕਸ਼ੀ ਸੈਣੀ। ਜੀ ਜੱਤ ਜੀ ਨੂੰ ਕਿੱਦਾਂ ਲੱਗਦਾ? ਮੇਰੇ ਪਤੀ ਹੀ ਕਿੰਨਾ ਉਹ ਰਵੀ ਕੁਮਾਰ ਹਾਂਜੀ ਕਿੰਨੇ ਵੀ ਦਿਨ ਕਰਨਾ ਕੱਲ 6:30 ਵਜੇ ਪਲਾਟਾ ਕਿੰਨੇ ਮਰਲੇ ਦਾ ਪਲਾਟਾ ਚੰਦਾ 14 ਕ ਮਰਲੇ ਦਾ ਹੀ ਉਹਦਾ ਝਗੜਾ ਹੈ ਅ 14 ਮਰਲੇ ਕੋਸ਼ਿ ਪਰੇ ਚ 14 ਹਾਂਜੀ ਉਹਦਾ ਝਗੜਾ ਹੈ ਉਹ ਕਿ ਕਿਤੇ ਕਿਉਂ ਰੋਕ ਦੇਗੇ ਉਹ ਰੋਕਦੇ ਹੀ ਰਸਤੇ ਰਸਤੇ ਦਾ ਕੋਈ ਚੱਕਰ ਬੰਦੇ ਹੀ ਤੇ ਰਸਤਾ ਹੈ ਨਹੀਂ ਵਿੱਚ ਤਾਂ ਕਿ ਰਸਤਾ ਹੈ ਨਹੀਂ ਵਿੱਚ ਰਸਤਾ ਪਿੱਛੇ ਬੰਦ ਹੋ ਜਾਂਦਾ ਹੀ ਰਸਤੇ ਦਾ ਕੋਈ ਚੱਕਰ ਬੰਦੇ ਹੀ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਕੱਲ ਦੀ ਹੁਣ ਸਾਲਾ ਨੇ ਉਹ ਮੈਨੂੰ ਪੁਲਿਸਾ ਲੈਣੇ ਪਾਹੀ ਚੀ ਬੰਦੇ ਲਖਾਈ ਇਹਨਾਂ ਨੇ ਪੰਜ ਬੰਦੇ ਰੱਖੇ ਇੱਕ ਬੰਦਾ ਕੱਢ ਦਿੱਤਾ ਵਿੱਚੋਂ ਹਾਂਜੀ ਜਿਹੜਾ ਮੇਨ ਬੰਦਾ ਜਿਹੜਾ ਉਹਨੂੰ ਸ਼ਾਇਦ ਹਿੰਦਾ ਹੀ ਹਰ ਕੰਮ ਕਰਾਂਦਾ ਹੀ ਨਾਲ ਹੋ ਕੇ ਤੁਹਾਡੀ ਕੀ ਮੰਗੇ ਸੋ ਉਹ ਨਾ ਆਹੀ ਸੁਖਦੇਵ ਰਾਜ ਆਹੀ ਜਾਣਿਆ ਕਿ ਸਾਨੂੰ ਇਨਸਾਫ ਹੋਣਾ ਚਾਹੀਦਾ ਬੰਦੇ ਰਸਟ ਹੋਣੇ ਚਾਹੀਦੇ ਆ ਜਿਹੜੇ ਆਲੇ ਬੰਦੇ ਰੈਸਟੋਰਾਂ ਫੇਰ ਅਸੀਂ ਸੰਸਕਾਰ ਕਰਨਾ ਇਦਾਂ ਨਹੀਂ ਕਰਨਾ ਤੁਹਾਡੇ ਪਤੀ ਤੇ ਜਿਹੜਾ ਜਿੰਨੇ ਹਮਲਾ ਕੀਤਾ ਉਹ ਆਪਸ ਕੀ ਲੱਗਦੇ ਨੇ ਭਰਾ ਲੱਗਦੇ ਆਏ ਚਾਚੇ ਦੇ ਮੁੰਡੇ ਆ ਇਹ ਘਟਨਾ ਕੱਲ 10:30 ਵਜੇ ਦੱਸਦੇ ਉਹਨਾਂ ਨੇ ਬਿਆਨ ਲਿਖਾਇਆ ਜੀ ਇਹ ਦੰਦਾ ਇਹ ਪਹਿਲਾਂ ਜਗ੍ਹਾ ਦਾ ਝਗੜਾ ਚੱਲਦਾ ਸੀ ਕੋ ਪਹਿਲਾਂ ਹੀ ਸ਼ੁਰੂ ਕੀ ਸੀ ਕਿਸੇ ਤਰ੍ਹਾਂ ਹੀ 5-6 ਮਹੀਨੇ ਤੋਂ ਚੱਲ ਰਿਹਾ ਸੀ ਝਗੜਾ ਤੇ ਕੋਰਟ ਕੇਸ ਵੀ ਚੱਲਦੇ ਇਹਨਾਂ ਦੇ ਕੱਲ ਕਦੇ ਉਹ ਰਵੀ ਕੁਮਾਰ ਆਪਣੇ ਜਿਹੜੇ ਘਰ ਦੀ ਚਾਰਦੀ ਚਾਲ ਦੋਈ ਕਰ ਰਿਹਾ ਸੀਗਾ ਇਹਨਾਂ ਨੇ ਆ ਕੇ ਦੇ ਉੱਤੇ ਹਮਲਾ ਕਰਤਾ ਵਿਚ ਵਿਜੇ ਕੁਮਾਰ ਤੇ ਉਹਦੀ ਘਰ ਦੀ ਰਕੇਸ਼ ਕੁਮਾਰੀ ਉਹਦਾ ਲੜਕਾ ਅਕਸ਼ੇ ਕੁਮਾਰ ਅਕਸ਼ੇ ਸੈਣੀ ਤੇ ਇਹਦੀ ਇੱਕ ਲੜਕੀ ਹੈ ਪਸਤਾਕਸੀ ਸੈਣੀ ਤੇ ਦੋ ਬੰਦੇ ਨਾਲ ਹੋਰ ਲਖਾਇਆ ਜਗਿੰਦਰਪਾਲ ਸੁਖਦੇਵ ਰਾਜ ਕਿੰਨੀ ਜਮੀਨ ਚੜਾਗਾ ਹਾਂਜੀ ਜ਼ਮੀਨ ਕਿੰਨੀ ਚੜਾਗਾ ਜੀ ਦਾ ਪਲਾਟ ਪਲੂਟ ਥਰੇਲੂ ਕੁਝ 10 15 20 ਮਰਲੇ ਦਾ ਪਲਾਟ ਹੈਗਾ ਸੀ ਇਹ ਕਹ ਰਿਹਾ ਪੁੱਛਦੇ ਸਮਝੋਤਾ ਵੀ ਕਰਵਾ ਦਿੱਤਾ ਤੇ ਫਿਰ ਬੰਦੇ ਦਾ ਪਹਿਲਾਂ 2 ਮਹੀਨੇ ਪਹਿਲਾਂ ਦੀ ਗੱਲ ਉਹ ਸਮਝੋਤਾ ਵੀ ਕਰਾਇਆ ਸੀ ਇਹਨਾਂ ਦਾ ਹਾਂ ਤੇ ਬਾਅਦ ਚ ਫੇਰ ਇਹਨਾਂ ਨੇ ਕੋਰਟ ਕੇਸ ਲਾਤਾ ਉਹਨੂੰ ਸਟੇਜ 2 ਉਹ ਮਿਲਿਆ ਸੀ ਦੱਸਦੇ ਕੋਈ ਤੇ ਉਹ ਸਟੇਜ ਦੇ ਵਿੱਚ ਵੀ ਇਹਨਾਂ ਨੇ ਕੋਈ ਨਈ ਕੰਮ ਸ਼ੁਰੂ ਕਰਦਣਾ ਇਸ ਅਗਤਨਾ ਦਾ ਫੇਪੜਾ ਹੋ ਗਿਆ। ਸ਼੍ਰੀ ਕੋਈ ਕੀ ਲੱਗਦੀ ਹੈ? ਇਹ ਮਤਲਬ ਸ਼ੀਕੇ ਜਿਉਂ ਚਾਚੀ ਦਾ ਇਹ ਲੜਕੀ ਲੱਗਦੀ ਹੈ। ਇਹਨਾਂ ਦੇ ਕਿੰਨੇ ਬੰਦਿਆਂ ਖਿਲਾਫ ਮਾਮਲਾ ਦਰਜ ਕੀਤਾ ਹੈ? 5-5 ਖਿਲਾਫ ਮਾਮਲਾ ਦਰਜ। ਹਜੇ ਰੈਸਟ ਕੋਈ ਸਾਰੇ ਸ਼ਾਂਪੀਬਾਰੀ ਕਾਰਜ ਇਹ ਨਹੀਂ ਹਜੇ ਕੋਈ ਰੈਸਟ ਕੋਈ। ਪੋਸਟਮਾਰਟਮ ਕਰਵਾ ਰਹੇ ਹੋ? ਪੋਸਟਮਾਰਟਮ ਕਰਾ ਦੇ।